ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਦੋਨਾਂ ਫੋਰਮਾਂ ਵੱਲੋਂ ਅਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਅਪੀਲ ਆ ਕਿ ਅੱਜ 45 ਦਿਨ ਹੋ ਗਏ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਅਨਸ਼ਨ ਤੇ ਬੈਠੇ ਹੋਏ ਨੂੰ ਖਨੌਰੀ ਮੋਰਚੇ ਵਿੱਚ। ਆਖਰੀ ਪੜਾਵਾਂ ਤੇ ਉਹਨਾਂ ਦੀ ਜ਼ਿੰਦਗੀ ਦੀ ਪੂੰਜੀ ਆ ਔਰ ਭਾਰਤ ਸਰਕਾਰ ਅਜੇ ਵੀ ਸੁੱਤੀ ਪਈ ਆ। ਬਾਹਰਲੀਆਂ ਕੰਟਰੀਆਂ ਦੇ ਵਿੱਚ ਕੋਈ ਕਾਲੀ ਪੱਟੀ ਬੰਨ੍ਹ ਕੇ ਦਫ਼ਤਰ ਦੇ ਵਿੱਚ ਆ ਜਾਵੇ ਤੇ ਸਰਕਾਰ ਦੀ ਭਾਦੀ ਬਣ ਜਾਂਦੀ ਆ, ਜਾਂ ਕੋਈ ਕਾਲੀਆਂ ਪੱਟੀਆਂ ਬੰਨ੍ਹ ਲੈਣ ਤੇ ਸਰਕਾਰਾਂ ਦੀਆਂ ਭਾਦੀਆਂ ਬਣ ਜਾਂਦੀਆਂ ਕਿ ਸਾਡੀ ਦੇਸ਼ ਦੀ ਜਨਤਾ ਨੂੰ ਕੀ ਮੁਸ਼ਕਲ ਆ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਕੱਲ੍ਹ 10 ਤਰੀਕ ਨੂੰ, 10 ਜਨਵਰੀ ਨੂੰ ਔਰ ਪਿੰਡ ਪਿੰਡ ਔਰ ਆਪੋ ਆਪਣੇ ਅੱਡਿਆਂ ਤੇ, ਚੌਰਾਹਿਆਂ ਰਸਤਿਆਂ ਤੇ, ਜਿੱਥੇ ਜਿੱਥੇ ਵੀ ਤੁਹਾਨੂੰ ਮੇਨ ਪੁਆਇੰਟ ਲੱਗਦੇ ਆ, ਪਿੰਡ ਪਿੰਡ ਮੋਦੀ ਸਰਕਾਰ ਦੇ ਪੁਤਲੇ ਫੂਕੇ ਜਾਣ ਔਰ 10 ਤਰੀਕ ਨੂੰ ਮੋਦੀ ਸਰਕਾਰ ਦੇ ਪੁਤਲੇ ਫੂਕ ਕੇ ਵੱਡੇ ਪੱਧਰ ਤੇ ਵਿਰੋਧ ਜਤਾਇਆ ਜਾਵੇ, ਜਿਹਦੇ ਸਾਡੇ ਬੱਚੇ ਭਾਰੀ ਸੰਖਿਆ 'ਚ ਹੋਣ, ਸਾਡੀਆਂ ਮਾਈਆਂ ਭੈਣਾਂ ਔਰ ਸਾਡੇ ਭਰਾ ਨੌਜਵਾਨ ਸਾਥੀ। ਔਰ ਪੂਰੇ ਭਾਰਤ ਦੇ ਅੰਦਰ ਕੱਲ੍ਹ 10 ਤਰੀਕ ਨੂੰ ਪੁਤਲੇ ਫੂਕੇ ਜਾਣਗੇ ਮੋਦੀ ਸਰਕਾਰ ਦੇ ਖਿਲਾਫ। ਔਰ ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਬੇਨਤੀ ਕਰਦਾ ਕਿ ਕਿਸਾਨ ਸੰਘਰਸ਼ ਕਮੇਟੀ ਦੇ ਯੋਧਿਆਂ ਨੂੰ, ਜਰਨੈਲਾਂ ਨੂੰ ਕਿ ਵੱਡੀ ਤਾਦਾਦ ਦੇ ਵਿੱਚ ਆਪੋ ਆਪਣੇ ਅੱਡਿਆਂ ਤੇ, ਜਿੱਥੇ ਜਿੱਥੇ ਵੀ ਪਿੰਡ ਪੈਂਦੇ ਆ, ਪਿੰਡੋ ਪਿੰਡੀ ਵੱਡਾ ਰੋਸ ਜਤਾਇਆ ਜਾਵੇ, ਤਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਪਤਾ ਲੱਗ ਸਕੇ ਕਿ ਅੱਜ 45 ਦਿਨ ਬੀਤ ਚੁੱਕੇ ਆ, ਲੋਕ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਜਿਵੇਂ ਤੁਸੀਂ 4 ਜਨਵਰੀ ਨੂੰ ਵੱਡੇ ਪੱਧਰ ਤੇ ਇੱਕ ਸਬੂਤ ਦਿੱਤਾ ਖਨੌਰੀ ਮੋਰਚੇ ਦੇ ਵਿੱਚ ਇਕੱਠ ਕਰਕੇ ਔਰ ਮੇਰਾ ਭਾਰਤ, ਮੇਰਾ ਪਰਿਵਾਰ, ਮੇਰਾ ਦੇਸ਼ ਬਣ ਕੇ ਵਿਖਾਇਆ। ਔਰ ਇਸੇ ਤਰ੍ਹਾਂ ਹੀ ਹੁਣ ਵੱਡੇ ਪੱਧਰ ਤੇ ਕੱਲ੍ਹ ਨੂੰ ਪੁਤਲੇ ਫੂਕੇ ਜਾਣ। ਔਰ ਮੈਂ ਜ਼ਿਲ੍ਹਾ ਪ੍ਰਧਾਨਾਂ ਨੂੰ ਬੇਨਤੀ ਕਰਦਾ, ਬਲਾਕ ਪ੍ਰਧਾਨਾਂ ਨੂੰ ਬੇਨਤੀ ਕਰਦਾ ਔਰ ਜ਼ੋਨਾਂ ਪ੍ਰਧਾਨਾਂ ਨੂੰ ਬੇਨਤੀ ਕਰਦਾ ਔਰ ਸੂਬਾ ਕਮੇਟੀ ਦੇ ਮੈਂਬਰਾਂ ਨੂੰ ਬੇਨਤੀ ਕਰਦਾ ਕਿ ਅਲੱਗ-ਅਲੱਗ ਮੈਸੇਜ ਨਹੀਂ ਲੱਗਣਗੇ, ਇਹ ਤੁਸੀਂ ਆਪੋ ਆਪਣੀਆਂ ਜ਼ਿੰਮੇਵਾਰੀਆਂ ਸੰਭਾਲੋ ਔਰ ਕੱਲ੍ਹ ਨੂੰ 10 ਤਰੀਕ ਨੂੰ ਵੱਡੇ ਪੱਧਰ ਤੇ ਪੁਤਲੇ ਫੂਕ ਕੇ, ਵੱਡੇ ਵੱਡੇ ਇਕੱਠ ਕਰਕੇ ਪਿੰਡੋ ਪਿੰਡੀ ਇੱਕ ਸਬੂਤ ਦਿਓ ਭਾਰਤ ਲੈਵਲ ਤੇ। ਸਾਰੇ ਭਾਰਤ ਦੇ ਅੰਦਰ ਕੱਲ੍ਹ ਮੋਦੀ ਸਰਕਾਰ ਦੇ ਪੁਤਲੇ ਫੂਕੇ ਜਾਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।